ਦੂਸਰਾ ਤੁਸੀਂ
ਬਾਦਲ ਸਾਹਿਬ, ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਨਹੀਂ ਤੇ ਮੇਰੀ ਸੋ ਇੱਕ ਸੁਣ ਲਓ ਬੇਨਤੀ। ਇਹਨਾਂ ਬੇਨਤੀ ਦੱਸਤੀ ਆਪਦੀ,
ਬਾਦਲ ਸਾਹਿਬ, ਇਹਨਾਂ ਦੀ ਸੁਣੋ ਕੀ ਕਹਿੰਦੇ।
ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਇਹਨਾਂ ਬੇਨਤੀ ਦੱਸਤੀ ਆ।
ਸਾਡੀਆਂ ਜੇਸੀਬੀਆਂ ਤੇ ਟਰਾਲੀਆਂ ਲੱਗੀਆਂ ਹੋਈਆਂ।
ਇੱਕ ਤਾਂ ਇੱਕ ਤਾਂ ਲਓ ਹੋਰ ਭੇਜ ਦਿਆਂਗੇ।
ਸੋਨ ਹੋ। ਹਾਂਜੀ, ਠੀਕ ਆ ਜੀ,
ਡੀਜ਼ਲ ਦੇ ਦਿਓ। ਡੀਜ਼ਲ ਕਿੰਨਾ ਚਾਹੀਦਾ?
ਹੋਰ ਭੇਜ ਦਿਆਂਗੇ।
ਠੀਕ ਆ ਜੀ।
ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ
ਇੱਥੇ ਰੋਜ਼ ਹੀ ਕੰਮ ਚੱਲਦਾ ਤੇ।
ਨੋ ਕਿੰਨੇ ਚਾਹੀਦੇ?
ਦੋ ਤਿੰਨ ਡਰਮ ਤੇ ਅਸੀਂ ਰੋਜ਼ ਹੀ ਲਾਉਣੇ, ਤੁਸੀਂ ਦੇਖ ਲਓ ਕਿੰਨੇ ਦੇ, ਅਸੀਂ ਤਾਂ ਕੋਈ 2000 ਲੀਟਰ ਘੱਟੋ ਘੱਟ ਡੀਜ਼ਲ ਸਾਨੂੰ ਦਿਓ।
ਤੁਸੀਂ ਐਂ ਕਰਦੇ ਆ, ਤੁਹਾਨੂੰ 3000 ਲੀਟਰ ਮੈਂ ਡੀਜ਼ਲ ਭੇਜ ਦਿੰਦਾ।
ਠੀਕ ਹੈ।
ਬੋਲੇ ਸੋ।
ਬਚਿੱਤਰ ਫਿਰ ਐਂ ਕਰਦੇ ਆ, ਤੁਹਾਡੇ ਵੀ 2000 ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ 2000 ਭੇਜ ਦਿੰਦੇ ਆ।
ਠੀਕ ਹੈ ਜੀ। ਔਰ ਦੋਵਾਂ ਬੰਦਿਆਂ ਦਾ ਫੇਰ ਹੋਰ ਦੂਜੇ ਫੇਰ ਕਰ।
ਕੋਈ ਨਹੀਂ, ਕੋਈ ਨਹੀਂ,
ਠੀਕ ਹੈ, ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ, 4000 ਲੀਟਰ।
ਠੀਕ ਹੈ, ਠੀਕ।
ਬਾਦਲ ਸਾਹਿਬ, ਬੜਾ ਤੁਹਾਨੂੰ ਦੇਖ ਲਿਆ ਕਿਵੇਂ ਜਾਵੇ ਤੁਹਾਡੀ ਸਰਕਾਰ।
ਸ਼੍ਰੋਮਣੀ ਅਕਾਲੀ ਦਲ।
ਅਸੀਂ ਤਾਂ ਮਰ ਗਏ ਆਪਦੇ, ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰ ਲਈਆਂ।
ਬਸ ਹੁਣ ਕੇਰਾਂ ਅੱਖਾਂ ਮੀਚ ਕੇ ਪੰਥ ਨੂੰ ਤਗੜਾ ਕਰਦੇ ਹੋ ਤਾਂ ਬਚਾਂਗੇ, ਨਹੀਂ ਤਾਂ ਕੋਈ ਨਹੀਂ।
ਹਾਂਜੀ।
ਬੋਲੇ ਸਤਲੁਜ ਦਰਿਆ ਇਧਰਲੇ ਪਾਸੇ ਫਿਰੋਜ਼ਪੁਰ ਜ਼ਿਲ੍ਹਾ ਲੱਗ ਜਾਂਦਾ। ਆ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ, ਐ ਲੱਗਦਾ ਕਿਤੇ ਸਮੁੰਦਰ ਦੇ ਕੰਢੇ ਤੇ ਆ। ਆਹ ਜਿਹੜਾ ਬੰਨ ਬੰਨੇ ਆ, ਆ ਬਹਾਦਰ ਕੌਮ ਨੇ ਬੰਨੇ, ਆਪਣੇ ਕੋਲੋਂ ਪੈਸਾ ਦੇ, ਆਪਣੇ ਕੋਲੋਂ ਇੱਕ ਸਾਰਾ ਲਾ ਕੇ ਸਾਧਨ, ਦਿਨ ਰਾਤ ਮੈਨੂੰ ਲੱਗਦਾ ਹਫਤਾ ਸੁੱਤੇ ਨਹੀਂ ਹੋਣੇ।
ਜੀ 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 ਬਿਲਕੁਲ।
ਮੇਰਾ ਸਿਰ ਝੁਕਦਾ ਹੈ, ਮਹੀਨਾ ਮਹੀਨਾ ਹੋ ਗਿਆ।
ਕਾਫੀ ਮਹੀਨਾ ਹੋ ਗਿਆ ਇਹ ਜਿਹੜਾ ਸੰਤਾਪ ਚੱਲ ਰਿਹਾ ਹੈ।
ਦੇਖੋ ਆ ਹੈ ਖਾਲਸਾ ਕੌਮ ਦਾ ਜਜ਼ਬਾ। ਭਾਵੇਂ ਸਾਨੂੰ ਨਾ ਸੈਂਟਰ ਤੋਂ ਮਦਦ ਨਾ ਸੂਬੇ ਤੋਂ ਮਦਦ, ਆ ਕੌਮ ਨੇ ਆਪਣੇ ਆਪ ਹੀ ਆ ਸਾਰਾ ਕੁਝ ਕੀਤਾ। ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਪੁੱਛਿਆ ਜੋ ਚੀਜ਼ ਚਾਹੀਦੀ ਹੈ।
ਜੀ।
ਸੋ ਮੈਂ ਹੁਣੇ ਇਹਨਾਂ ਨੂੰ ਵੀ 2000 ਕਿੰਨਾ 2000 ਲੀਟਰ ਇਹਨਾਂ ਨੂੰ ਦੇ, ਸੋ ਦੋਨੋਂ ਜਗ੍ਹਾ ਤੇ ਅਸੀਂ 4000 ਲੀਟਰ ਇੱਥੇ ਦਿੱਤਾ, 3000 ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਦੇ।
4000 ਕੀਤਾ ਜੀ ਇਹਨਾਂ ਦਾ।
ਕਿਸੇ ਚੀਜ਼ ਦੀ ਹੋ, ਅੱਛਾ ਹੋਰ ਵੀ ਕੋਈ ਲੋੜ ਹੋਏ, ਹੋਰ ਵੀ ਲੋੜ ਹੋਏ ਤੇ ਵਿੱਚ
ਬਾਦਲ ਸਾਹਿਬ।
ਡੀਜ਼ਲ ਦੀ ਮੰਗ ਕੀਤੀ ਸੀ, ਉਹ ਤੁਸੀਂ ਪੂਰੀ ਕਰਤੀ ਸਰ, ਬਹੁਤ ਧੰਨਵਾਦ ਤੁਹਾਡਾ।
ਪੂਰੀ ਕਰਦੀ। ਸੋ ਬਚਿੱਤਰ, ਮੈਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਏ ਬਚਿੱਤਰ ਇੱਥੇ ਹੈ, ਤੁਸੀਂ ਇਹਨੂੰ ਟੈਲੀਫੋਨ ਕਰ ਦਿਓ, ਰਾਤੋਂ ਰਾਤ ਭੇਜ ਦਊਂ।
ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ, ਸਾਡੇ ਇਲਾਕੇ 'ਚ ਤੁਹਾਨੂੰ ਆਇਆਂ ਨੂੰ ਜੀ ਆਇਆਂ, ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸ਼ਿਰਕਤ ਕੀਤੀ ਆ। ਸਾਡੇ ਇਲਾਕੇ ਦੀ ਮੇਨ ਮੰਗ ਅਸੀਂ ਥਰੂ ਚੈਨਲਾਂ ਵੀ ਬੇਨਤੀ ਕਰ ਚੁੱਕੇ ਆ, ਔਰ ਅਸੀਂ ਸਾਡੀ ਮੇਨ ਮਦਦ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ 1912 ਵਿੱਚ ਹੋਂਦ ਚ ਆਇਆ, ਉਦੋਂ ਹੈਡ ਕੋਈ ਨਹੀਂ ਸੀ ਹੁੰਦਾ, ਬੰਨ ਕੋਈ ਨਹੀਂ ਸੀ ਹੁੰਦਾ, ਉਹਦੀਆਂ ਕੈਂਚੀਆਂ ਥੱਲੇ ਨੂੰ ਆ, ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ ਮਾਰਦੇ। ਇੱਕ ਤਾਂ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ, ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਪੁਲ ਜਿਹੜਾ ਤੁਸੀਂ ਬਣਾਇਆ, ਉਹਦਾ ਪਾਣੀ 3 ਫੁੱਟ ਨੀਵਾਂ, ਇਹਦਾ 3 ਫੁੱਟ ਉੱਚਾ, ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ। ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਧਰੋਂ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ। ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੈਨਲਾਂ ਤੁਸੀਂ ਦੇਖ ਸਕਦੇ, ਆਪ ਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਮਏ ਦੀ ਟੀਮਾਂ ਲਾ ਕੇ, ਕੋਈ ਡੀਜੀ ਸਾਹਿਬ ਨੇ ਮਦਦ ਕੀਤੀ, ਕੋਈ ਹਲਕਾ ਇੰਚਾਰਜ ਨੇ ਮਦਦ ਕੀਤੀ, ਉਹੀ ਕਢਾ ਰਹੇ ਆ। ਸੋ ਅਸੀਂ ਤੁਹਾਨੂੰ ਕਹਿੰਦੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਜਾਂ ਕੈਂਚੀਆਂ ਤਾਂ ਕਰਾਈਆਂ ਜਾਣ ਜਾਂ ਨਵਾਂ ਬਣਾਇਆ ਜਾਣ, ਨੰਬਰ 1।
ਦੂਸਰੀ, ਇਹ ਚੋਂ ਮਿੱਟੀ ਜਿੱਦਾਂ ਵੀ ਕਢਾਈ ਜਾਵੇ, ਜੇ ਇਲਾਕੇ ਦੇ ਲੋਕਾਂ ਦੀ ਮਦਦ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ, ਕਿਉਂਕਿ ਦਰਿਆ ਸਾਡੇ ਪਿੰਡਾਂ ਦੀ,
ਮਿੱਟੀ ਕਿਵੇਂ ਨਿਕਲੂਗੀ? ਮਿੱਟੀ ਕਿਵੇਂ ਨਿਕਲੂਗੀ?
ਰੇਤਾ ਰੇਤਾ ਜੀ,
ਹਾਂਜੀ,
ਰੇਤਾ ਕਿਵੇਂ ਕੱਢਾਂਗੇ?
ਡੀਸਿਲਟਿੰਗ।
ਜਿਹੜੀ ਰੇਤਾ ਨਹੀਂ ਗੀ, ਇਹ ਮਿੱਟੀ ਹੈ, ਬੰਨਾਂ ਤੇ ਅਸੀਂ ਪਾਉਂਦੇ ਆ। ਹੁਣ ਵੀ ਹੱਡ ਰੋਕੂ ਇੱਕ ਕਮੇਟੀ ਅਸੀਂ ਬਣਾਈ ਆ। ਅਸੀਂ ਲਗਭਗ 20-21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿੱਪਰ ਟਰਾਲੀਆਂ ਲਾ ਕੇ ਕੱਢਦੇ ਅਸੀਂ। ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ, ਤੇਲ ਦੀ ਮਦਦ ਕਰ ਸਕਦੇ, ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ, ਕਿਉਂਕਿ ਮਾਇਆ ਨਾਲ ਹੀ ਕੰਮ ਹੁੰਦੇ ਆ।
ਆਏ। ਮੈਂ ਤੁਹਾਨੂੰ ਦੱਸਾਂ ਕੀ ਹੈ, ਇਹਦੇ ਦੋ ਇਲਾਜ ਹੈ। ਇੱਕ ਤਾਂ ਇਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ ਤੇ ਆਪਾਂ ਨੂੰ ਸਾਲ ਡੇਢ ਸਾਲ ਜੇ ਉਹਦੇ ਬਾਅਦ ਬਣਾ ਦਿੰਦੇ ਆ ਤਾਂ ਠੀਕ ਹੈ, ਕਿਉਂਕਿ ਆਹ ਸਾਰੇ ਬੰਦ ਦੱਸਾਂ ਕੀ ਹੈ, ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜਿਹਦੇ ਨਾਲ ਇੱਕ ਸੌਖਾ ਕੰਕਰੀਟ ਕਰਨਗੇ ਵੱਡੀ, ਜਿਵੇਂ ਡੈਮ ਕੰਕਰੀਟ ਕਰਦੇ ਆਪਣਾ ਰਾਜਸਥਾਨ ਕਨਾਲ ਕੀਤਾ ਹੈ, ਦੂਜਾ ਕੀਤਾ ਹੈ, ਆਹ ਉੱਚੇ ਕਰਕੇ ਇਹਨੂੰ ਕੰਕਰੀਟ ਕਰਨਾ ਪੈਣਾ। ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ, ਉਹ ਲਿਆ ਕੇ ਮੈਂ ਤਾਂ ਮੇਰਾ ਦੋ ਪ੍ਰਾਇਰਟੀਆਂ ਮੈਂ ਤੁਹਾਨੂੰ ਅੱਜ ਦੱਸਾਂ। ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ 'ਚ ਨਹੀਂ ਪੈਣ ਦਵਾਂ। ਮੇਰੀ ਮਾਤਾ ਜੀ ਨੂੰ ਕੈਂਸਰ ਇਸ ਪਾਣੀ ਤੋਂ ਹੋਇਆ। ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ, 7-8 ਹਜ਼ਾਰ ਕਰੋੜ ਲੱਗਣਾ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਕਿ ਹਰ ਦੂਜੇ ਤੀਜੇ ਸਾਲ ਐਡਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੁੜ ਜਾਂਦੇ। ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆ। ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ 'ਚੋਂ ਪਾਣੀ ਥੱਲੇ ਚਲਾ ਜਾਂਦਾ, ਜੇ ਬੰਦ ਲੋਕੀ ਲੱਗਦੇ ਚਾਹਣ, ਮੈਂ ਆ ਜਾਊਂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਰਾਂ ਚੱਕ ਦਾਂਗੇ ਬੰਨ ਪੱਕੀ, ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ। ਮੇਰੇ ਤੇ ਕਰਨਗੇ ਪਰਚਾ ਨਾ, ਹੋਰ ਕੀ ਕਰਨਗੇ। ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ, ਇੱਕ ਤਾਂ ਮੈਂ ਪੈਸੇ ਦੇ ਰਿਹਾ, ਲਓ ਜੀ, ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦੱਸੋ।
ਜਿੰਨੀ ਵੱਧ ਤੋਂ ਵੱਧ ਤੁਸੀਂ ਮਦਦ ਕਰ ਸਕਦੇ ਵੱਧੀ, ਸਾਡਾ ਦੇ ਭੰਡਾਰ ਖੁੱਲਾ। ਇੱਕ।